marriage palace ਵਾਲਿਆਂ ਨੇ ਕਰਵਾਈ ਮੁੰਡੇ ਵਾਲਿਆਂ ਦੀ ਬੇਇੱਜ਼ਤੀ, ਚੀਜ਼ਾਂ ਲੁਕੋ ਕੇ ਕਹਿੰਦੇ ਖਾਣਾ ਖਤਮ ਹੋ ਗਿਆ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਕਈ ਵਿਆਹਾਂ ਵਿੱਚ ਪੈਲਸ ਵਾਲਿਆਂ ਨਾਲ ਪਲੇਟ ਦੇ ਹਿਸਾਬ ਨਾਲ ਠੇਕਾ ਕੀਤਾ ਜਾਂਦਾ ਏ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਪੈਲਸ ਵਿੱਚ ਮੁੰਡੇ ਵਾਲਿਆਂ ਨੇ ਪੈਲਸ ਵਾਲਿਆਂ ਨਾਲ ਪਰ ਪਲੇਟ ਦੇ ਹਿਸਾਬ ਨਾਲ ਇੱਕ ਪਲੇਟ 400 ਰੁਪਏ ਵਿੱਚ ਕੀਤੀ ਸੀ ਅਤੇ 1200 ਬੰਦੇ ਦੇ ਹਿਸਾਬ ਨਾਲ 5 ਲੱਖ ਰੁਪਏ ਠੇਕਾ ਕੀਤਾ ਸੀ, ਪਰ ਪੈਲਸ ਵਾਲਿਆਂ ਨੇ 400 ਬੰਦੇ ਨੂੰ ਖਾਣਾ ਖਵਾ ਕੇ ਬਾਕੀ ਸਾਰਾ ਖਾਣਾ ਲੁਕੋ ਲਿਆ ਅਤੇ ਜੋ ਰਿਸ਼ਤੇਦਾਰ ਖਾਣਾ ਖਾਣ ਤੋਂ ਰਹਿੰਦੇ ਸੀ ਉਹਨਾਂ ਨੂੰ ਕਹਿ ਦਿੱਤਾ ਕਿ ਖਾਣਾ ਖਤਮ ਹੋ ਗਿਆ, ਜਿੰਨੇ ਬੰਦਿਆਂ ਦਾ ਸਾਨੂੰ ਕਿਹਾ ਸੀ ਅਸੀਂ ਖਵਾ ਦਿੱਤਾ। ਪਰ ਮੁੰਡੇ ਦੇ ਭਰਾ ਨੇ ਕੱਢ ਲਿਆ ਪੈਲਸ ਵਾਲਿਆਂ ਦਾ ਲੁਕੋਇਆ ਹੋਇਆ ਸਮਾਨ।
आज मेरे भाई की शादी थी, यहीं से मैं अरेंजमेंट करके अभी निकला हूँ। इनकी डकैती है, देखो इन्होंने बेइज्जती करवाई। 5 लाख रुपए का ठेका था, एक घंटे में 5 लाख का ठेका इन्होंने खत्म करवा दिया। और ये जब शाम को निकला और ये बोल रहे थे कि आइसक्रीम खत्म हो गई है, ये देखो इनके बैगों से आइसक्रीम निकली है, ये कोल्ड ड्रिंक निकली है। और
ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।